ਪੰਜਾਬ 'ਚ ਕੁੱਲ ਕਾਲਜ ਗਿਆਰਾਂ ਸੌ ਚਾਲੀ ਨੇ, ਉਹ 'ਚੋਂ ਸਰਕਾਰੀ ਸਿਰਫ ਸੰਤਾਲੀ ਰਹਿ ਗਏ, ਜਿਹੜੇ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਇਕਵੰਜਾ ਹੁੰਦੇ ਸੀ। ਤੇ ਇਹਦੇ ਵਿੱਚ ਇੱਕ ਕੁਝ ਆਂਕੜਿਆਂ ਨਾਲ ਮੈਂ ਗੱਲ ਕਰੂੰਗੀ ਵੀ ਪੰਜਾਬ ਦੇ ਕਾਲਜ ਖਤਮ ਕੀਤੇ ਜਾ ਰਹੇ ਨੇ, ਜਿਹਦੇ ਵਿੱਚ ਪਹਿਲੀ ਆਪਾਂ ਉਦਾਹਰਨ ਲੈਂਦੇ ਹਾਂ ਵੀ ਜਿਹੜਾ ਗੁਰੂ ਨਾਨਕ ਕਾਲਜ ਕਾਲਾ ਅਫਗਾਨਾ ਹੈ, ਉਹ ਗੁਰੂ ਨਾਨਕ ਦੇਵ ਦੇ ਪੰਜ ਸੌ ਪ੍ਰਕਾਸ਼ ਪੁਰਬ ਤੇ ਸ਼ੁਰੂ ਕੀਤਾ, ਸਾਢੇ ਪੰਜ ਸੌ ਤੇ ਉਹਨੂੰ ਖਤਮ ਕਰ ਦਿੱਤਾ ਗਿਆ। ਤੇ ਦੂਸਰਾ ਸਪੋਰਟਸ ਕਾਲਜ ਜਲੰਧਰ ਹੈ, ਉਹਨੂੰ ਵੀ ਖੇਡ ਕੇਂਦਰ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਤੀਸਰਾ ਪ੍ਰੋਫੈਸਰ ਗੁਰਸੇਵਕ ਕਾਲਜ ਹੈ ਫਿਜ਼ੀਕਲ ਐਜੂਕੇਸ਼ਨ ਦਾ, ਉਹਨੂੰ ਮਹਾਰਾਜਾ ਭੁਪਿੰਦਰ ਯੂਨੀਵਰਸਿਟੀ ਹੈ ਜਿਹਦਾ ਉਹਦੇ ਵਿੱਚ ਤਬਦੀਲ ਕੀਤਾ ਰਿਹਾ। ਮਤਲਬ ਗੱਲ ਕੀ ਹੈ, ਬੇਸਿਕਲੀ ਤੁਸੀਂ ਹੁਣੇ ਹੀ ਸ਼ੁਰੂ ਕਰਤਾ ਵੀ ਕਾਲਜ ਜਿਹੜੇ ਬਚੇ ਖੁਚੇ ਨੇ ਉਹਨਾਂ ਨੂੰ ਅਸੀਂ ਇੱਕ ਇੱਕ ਕਰਕੇ ਜਿਹੜੇ ਕਾਲਜਾਂ ਨੂੰ ਖਤਮ ਕੀਤਾ ਜਾਵੇ। ਪੰਜਾਬ ਦੀ ਤਿੰਨ ਕਰੋੜ ਆਬਾਦੀ ਨੂੰ ਸਿਰਫ ਸੰਤਾਲੀ ਕਾਲਜ ਨੇ, ਹਰਿਆਣੇ ਦੀ ਦੋ ਢਾਈ ਕਰੋੜ ਆਬਾਦੀ ਹੈ, ਉੱਥੇ ਇੱਕ ਸੌ ਸੱਤਰ ਕਾਲਜ ਨੇ, ਤੇ ਹਿਮਾਚਲ ਦੀ ਆਬਾਦੀ ਇੱਕ ਕਰੋੜ ਤੋਂ ਵੀ ਘੱਟ ਹੈ, ਉੱਥੇ ਸਤਾਨਵੇਂ ਕਾਲਜ ਨੇ। ਪੰਜਾਬ ਦੇ ਵਿੱਚ ਨਾ ਭਰਤੀਆਂ ਪਿਛਲੇ ਛੱਬੀ ਸਾਲ ਤੋਂ ਨਹੀਂ ਹੋਈਆਂ ਟੀਚਿੰਗ ਦੀਆਂ, ਠੀਕ ਹੈ, ਰੈਗੂਲਰ ਪ੍ਰੋਫੈਸਰਾਂ ਦੀਆਂ। ਨਾਨ ਟੀਚਿੰਗ ਦੀਆਂ ਵੀ ਉੱਨੀ ਸੌ ਅਠਾਨਵੇਂ ਤੋਂ ਬਾਅਦ ਕੋਈ ਭਰਤੀਆਂ ਨਹੀਂ ਹੋਈਆਂ। ਤੇ ਛੱਬੀ ਸਾਲਾਂ 'ਚ ਬਾਦਲ ਵੀ ਰਹੇ ਨੇ, ਕੈਪਟਨ ਵੀ ਰਹੇ ਨੇ, ਬਾਰੋ ਬਾਰੀ ਆ ਕੇ ਸਾਰਾ ਖਜ਼ਾਨਾ ਖਾਲੀ ਕਰਦੇ ਰਹੇ ਨੇ, ਛਕਦੇ ਰਹੇ ਨੇ।
ਸਾਰੇ ਪੰਜਾਬ 'ਚੋਂ ਪੰਜਾਬੀ ਦੇ ਮਹਿਜ਼ ਅਠਾਰਾਂ ਅਧਿਆਪਕ ਰਹੇ।
ਮਹਿਜ਼ ਅਠਾਰਾਂ, ਪੰਜਾਬੀ ਦੇ ਅਠਾਰਾਂ ਨੇ, ਬੋਟਨੀ, ਸਾਇੰਸ, ਮੈਥ ਜਿਹਦੀ ਆਪਾਂ ਗੱਲ ਕਰਦੇ ਵੀ ਸਭ ਤੋਂ ਔਖੇ ਵਿਸ਼ੇ ਹੈ, ਜਿਨ੍ਹਾਂ ਦੇ ਲਈ ਅਧਿਆਪਕਾਂ ਦੀ ਸੱਚਮੁੱਚ ਲੋੜ ਹੈ, ਵੱਧ ਸਾਰੇ ਵਿਸ਼ਿਆਂ ਦੀ ਲੋੜ ਹੈ। ਵੈਸੇ ਤਾਂ ਇੱਕ ਐਮ ਏ ਕਰਨੀ ਹੋਵੇ ਚਾਰ ਪ੍ਰੋਫੈਸਰਾਂ ਦੀ ਲੋੜ ਹੈ ਕਿਸੇ ਵੀ ਵਿਸ਼ੇ ਦੇ ਵਿੱਚ। ਤੁਹਾਡੇ ਤੇ ਇੱਕ ਕਾਲਜ, ਇੱਕ ਵੀ ਕਾਲਜ ਇਹੋ ਜਿਹਾ ਨਹੀਂ ਹੋਣਾ ਜਿੱਥੇ ਪੂਰੇ ਚਾਰ ਪ੍ਰੋਫੈਸਰ ਰੈਗੂਲਰ ਭਰਤੀਆਂ ਹੋਣ। ਚਾ ਗਿਆਰਾਂ ਕਾਲਜ ਇਹੋ ਜਿਹੇ ਨੇ ਜਿੱਥੇ ਪ੍ਰਿੰਸੀਪਲ ਵੀ ਨਹੀਂ ਹੈਗਾ। ਪਰ ਤੀਹ ਪੈਂਤੀ ਹਜ਼ਾਰ 'ਚ ਦੂਜੇ ਪਾਸੇ ਡੇਢ ਲੱਖ ਰੁਪਈਏ ਦੇ ਵਿੱਚ ਬੀਏ ਹੁੰਦੀ ਆ ਦੂਜੇ ਪ੍ਰਾਈਵੇਟ ਕਾਲਜਾਂ 'ਚ। ਤੇ ਉਹ ਵਿਧਾਇਕਾਂ ਦੇ ਕਾਲਜ ਨੇ, ਉਹ ਮੰਤਰੀਆਂ ਦੇ ਕਾਲਜ ਨੇ, ਉਹ ਪ੍ਰਾਈਵੇਟ ਅਦਾਰਿਆਂ ਦੇ ਕਾਲਜ ਨੇ, ਜਿਨ੍ਹਾਂ ਨੂੰ ਸਰਕਾਰ ਖੁੱਲ੍ਹੇ ਆਮ ਛੁੱਟ ਦੇ ਰਹੀ ਹੈ ਕਿ ਜੇ ਉਹਨਾਂ ਦੇ ਇੱਕ ਕਾਲਜ 'ਚ ਤਿੰਨ ਸੌ ਸੀਟ ਹੋ ਸਕਦੀ ਆ, ਤਾਂ ਸਰਕਾਰੀ ਕਾਲਜਾਂ ਨੇ ਇਹੋ ਜਿਹਾ ਤੁਹਾਡਾ ਕੀ ਵਿਗਾੜ ਲਿਆ ਵੀ ਉੱਥੇ ਪੰਜਾਹ ਪੰਜਾਹ ਤੇ ਸੌ ਸੀਟਾਂ ਤੁਸੀਂ ਦੇ ਰਹੇ ਹੋ। ਤਰਾਸਦੀ ਇਹ ਹੈ ਵੀ ਪਹਿਲਾਂ ਤਾਂ ਨੌਕਰੀ ਮਿਲੀ ਨਹੀਂ, ਚਲੋ ਹੁਣ ਇਹ ਕਹਿੰਦੇ ਸ਼ਾਇਦ ਸਾਢੇ ਨੌ ਸੌ ਕਿੰਨੀਆਂ ਵੀ ਪੋਸਟਾਂ ਕੱਢਣੀਆਂ, ਜੇ ਅੱਜ ਇਹ ਕੱਢਦੇ ਵੀ ਨੇ, ਇਹਨਾਂ ਨੇ ਏਜ ਲਿਮਿਟ ਲਾਈ ਆ ਸੈਂਤੀ ਸਾਲ। ਜੇ ਮੰਨ ਲਓ ਮੈਂ ਦਸ ਸਾਲ ਵੀਹ ਸਾਲ ਪਹਿਲਾਂ ਕਰ ਲਈ ਪੀ ਐਚ ਡੀ, ਮੈਨੂੰ ਮੇਰੀ ਭਰਤੀ ਤੁਸੀਂ ਨਹੀਂ ਕੀਤੀ, ਮੇਰੀ ਤਾਂ ਉਮਰ ਹੀ ਲੰਘ ਗਈ, ਮੈਂ ਤਾਂ ਪੱਕੀ ਭਰਤੀ ਜੋਗੀ ਵੀ ਨਹੀਂ ਬਚੀ, ਮੇਰੇ ਤਾਂ ਵਾਲ ਚਿੱਟੇ ਹੋ ਗਏ। ਇਹੋ ਜਿਹੇ ਬਥੇਰੇ ਨੇ ਸਾਡੇ ਵਿਚਕਾਰ। ਮਤਲਬ ਸੈਂਤੀ ਸਾਲ ਕੋਈ ਉਮਰ ਨਹੀਂ। ਤੁਸੀਂ ਨੱਬੇ ਨੱਬੇ ਸਾਲ ਦੇ ਸਿਵਿਆਂ 'ਚ ਤੁਹਾਡੇ ਪੈਰ ਨੇ, ਤੁਸੀਂ ਰਾਜਨੀਤੀ ਛੱਡਣ ਨੂੰ ਤਿਆਰ ਨਹੀਂ, ਤੁਸੀਂ ਆਪਦੀ ਸਾਰਾ ਦਾ ਸਾਰਾ ਪੈਸਾ ਆਪਦੇ ਢਿੱਡਾਂ ਦੇ ਵਿੱਚ ਏਡੇ ਏਡੇ ਸੂਰਾਂ ਵਾਂਗੂ ਪਲੇ ਹੋਏ ਨੇ, ਤੁਸੀਂ ਸਾਰਾ ਡਕਾਰਨਾ। ਕਿਤੇ ਖਜ਼ਾਨਾ ਲੋਕਾਂ ਕੋਲ ਨਾ ਚਲਿਆ ਜਾਵੇ, ਕਿਤੇ ਖਜ਼ਾਨਾ ਕਿਸੇ ਯੋਗ ਬੰਦੇ ਦੀ ਜੇਬ 'ਚ ਨਾ ਚਲਿਆ ਜਾਵੇ, ਕਿਤੇ ਕਿਸੇ ਨੂੰ ਸਿੱਖਿਆ ਨਾ ਚੱਜ ਦੀ ਮਿਲ ਜੇ। ਜੇ ਨੌਜਵਾਨ ਪੀੜ੍ਹੀ ਪੜ੍ਹੂਗੀ ਨਹੀਂ, ਫਿਰ ਉਹ ਨਸ਼ਿਆਂ 'ਚ ਵੀ ਜਾਊਗੀ, ਫਿਰ ਉਹ ਨੌਜਵਾਨਾਂ ਨੂੰ ਤੁਸੀਂ ਗੁੰਡੇ ਬਣਾਉਣਾ ਹੈ, ਫਿਰ ਉਹਨਾਂ ਦੀ ਜੇਬਾਂ ਦੇ ਵਿੱਚ ਤੁਸੀਂ ਜਾਣ ਕੇ ਨਸ਼ੇ ਪਹੁੰਚਾਉਣੇ ਆ, ਤੁਹਾਡਾ ਗੁੰਡਾ ਗਰੋਹ ਕੰਮ ਕਰੂਗਾ।